Audio Jungle.
So guys, ਸਵੇਰ ਸਵੇਰ ਪਹਿਲੀ ਹੀ ਰਾਈਡ ਦੇ ਉੱਤੇ ਸਾਡੇ ਨਾਲ ਕਾਂਡ ਹੋ ਚੁੱਕਿਆ ਬਹੁਤ ਜ਼ੋਰ ਦੀ ਹੈ, ਜਿਹੜਾ ਚੱਲਦੀ ਹੋਈ ਬਾਈਕ ਤੇ ਆਪਣੇ ਇੱਥੇ ਆ ਕੇ ਵੱਜਾ ਬਗਲਾ। ਸੋ ਹੈਲੋ ਗਾਇਸ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਥੋੜਾ ਜਿਹਾ ਵੈਸੇ ਅਸੀਂ ਲੇਟ ਹੋ ਗਏ, ਸਵਾ ਪੰਜ, ਪੰਜ ਵਜੇ, ਸਾਢੇ ਪੰਜ ਵਜੇ ਉੱਠਣ ਦਾ ਜਿਹੜਾ ਪਲਾਨ ਸਾਡਾ ਵੀ ਨਿਕਲਾਂਗੇ ਚਲੋ, ਸੋ ਫਿਰ ਵੀ ਲੇਟ ਹੋ ਗਏ। Now we are ready to go. Highway ਤੇ ਚੜ੍ਹ ਗਏ ਆ। ਮੇਨਲੀ ਜਿਹੜੀ ਵੱਡੀ ਗੱਲ ਹੈ, ਕੁਛ ਇਸ ਤਰ੍ਹਾਂ ਦਾ ਵਿਊ ਆ ਹਾਈਵੇ ਦਾ ਸਵੇਰ ਸਵੇਰ, ਹਨੇਰਾ ਵੀ ਹੈ। ਬਾਕੀ ਜਿਹੜਾ ਸਨਰਾਈਜ਼ ਹੋਊਗਾ ਔਨ the ਵੇ, ਉਹਦਾ ਵੱਖਰਾ ਨਜ਼ਾਰਾ। ਬਾਕੀ ਆਪਣੇ ਬਾਈ ਹੋਰਾਂ ਨੇ ਜਿਹੜਾ ਜਾਣਾ ਲੇਟ ਹੋਣ ਕਰਕੇ ਉਹਨਾਂ ਨੂੰ ਅਸੀਂ ਰੋਡ 'ਤੇ ਹੀ ਬੁਲਾ ਲਿਆ ਵੀ ਤੁਸੀਂ ਰੋਡ 'ਤੇ ਹੀ ਆ ਜਾਓ ਅੱਗੇ, ਸੋ that ਆ ਜਿਹੜਾ ਸਾਨੂੰ ਹੋਰ ਟਾਈਮ ਨਾ ਲੱਗੇ। ਆ ਜਾਓ ਫਿਰ ਉਹਨਾਂ ਨੂੰ ਮਿਲਦੇ ਆ। ਤਾਂ ਲੇਟ ਹੋਣ ਕਰਕੇ ਮੈਨੂੰ ਲੱਗਦਾ ਸ਼ਾਇਦ ਗਾਲਾਂ ਹੀ ਦੇਣ। ਆਓ ਜੀ, ਲੇਟ ਹੋ ਗਏ, ਉਹੀ ਤਾਂ ਗੱਲ ਆ ਸੀ ਕਿ ਇਹਨੇ ਰੋਡ ਤੇ ਆ ਜਾਓ। ਆਈਂ ਚੱਲਦੇ ਹਾਂ, ਪੁਲ ਚੜ੍ਹ ਜਾਂਗੇ ਨਾਲੇ। ਆਪਣਾ ਸ਼ਾਰਟਗਨ ਉਹ ਸਾਹਮਣੇ ਜਾ ਰਿਹਾ ਆਪਣਾ ਸ਼ਾਰਟਗਨ। ਆਹ ਦੇਖੋ, ਬਸ ਇਹੋ ਜਿਹੇ ਬੰਦੇ ਵੀ ਤਾਂ ਚਾਹੀਦੇ ਹੁੰਦੇ ਆਪਾਂ ਨੂੰ। ਹਾਈਵੇ ਦੇ ਉੱਤੇ ਸੌ ਦੀ ਸਪੀਡ ਆ, ਬਾਈ ਨੇ ਟੇਢੀ ਕਰਤੀ, ਕਿਆ ਬਾਤ ਹੀ ਕਰਤੀ। ਇਹ ਆਦੇਸ਼ ਹਸਪੀਟਲ ਕੋਲੇ ਹੈ ਜੀ। ਕੀ ਫਾਇਦਾ ਲੋਕਾਂ ਦਾ ਦੱਸੋ, ਐਡੇ ਤੇਜ਼ ਹਾਈਵੇ ਦੇ ਉੱਤੇ ਤੁਸੀਂ ਜਿੱਥੇ ਆਰਾਮ ਨਾਲ ਕੋਈ ਵੀ ਗੱਡੀ ਅੱਸੀ ਨੱਬੇ ਤੋਂ ਪਲੱਸ ਆਉਂਦੀ ਆ, ਹਨੇਰਾ ਹੈਗਾ ਰਾਤ ਨੂੰ, ਟੇਢੀ ਕਰੀ ਜਾਂਦੇ ਹੋ ਯਾਰ, ਸਿੱਧੀ ਲੈ ਜਾਓ। ਇੱਥੋਂ ਕੱਟ ਮੁੜਦਾ ਇੱਕ, ਲੈ ਕਮਾਲ ਕਰੀ ਜਾਂਦੀ ਬੰਦੇ ਦੀ ਹਨਾ, ਇੱਥੋਂ ਕੱਟ ਮੁੜਦਾ। ਸੋ ਛੱਡੋ, ਆ ਆ ਗਿਆ ਆਪਣਾ ਆਊਟਲੈਟ ਇੱਧਰਲੀ ਸਾਈਡ। ਚਲੋ ਖਿੱਚੀਏ ਮਾੜਾ ਜਿਹਾ, ਬਾਈ ਹੋਰੀ ਦਾ ਪੂਰਾ ਖਿੱਚ ਕੇ ਲੈ ਗਿਆ ਆਪਣੇ ਤੋਂ ਅੱਗੇ। ਸ਼ਾਰਟ ਗਨ ਦੇ ਮੂਹਰੇ ਲਾਈਏ ਆਪਾਂ ਵੀ ਫਿਰ ਆਪਣਾ ਕਲਾਸਿਕ। ਚਲੋ ਮਿਲਦੇ ਆ ਜੀ ਅੱਗੇ ਥੋੜ੍ਹੇ ਜਿਹੇ ਬ੍ਰੇਕ ਤੋਂ ਬਾਅਦ। ਨੀਵੇਂ ਮੋਟਰਸਾਈਕਲ ਇਹਦੀ ਗੱਲ ਹੀ ਅੱਡ ਹੈ, ਜ਼ਬਰਦਸਤ। ਤੁਸੀਂ ਉਹ ਸਾਹਮਣੇ ਵਿਊ ਦੇਖੋ। ਇਸ ਤੋਂ ਬਾਅਦ ਜਿਹੜਾ ਸਨਸੈਟ ਜਾਂ ਹੋਊਗਾ, ਨਹੀਂ ਸਨਸੈਟ ਨਹੀਂ, ਸਨਰਾਈਜ਼ ਹੋਊਗਾ ਜਿਹੜਾ, ਸਿੱਧੀ ਪੰਜਾਬੀ 'ਚ ਗੱਲ ਕਰੀਏ ਤਾਂ ਸੂਰਜ ਚੜੂਗਾ ਜਦੋਂ, ਉਦੋਂ ਦਾ ਹੋਰ ਵੀ ਨਜ਼ਾਰੇਦਾਰ ਹੋਊਗਾ। ਹੁਣ ਵੀ ਆ ਜਿਹੜੇ ਲੇਅਰ ਜਿਹੀਆਂ ਬਣ ਗਈਆਂ ਨਾ, ਇਹ ਬਹੁਤ ਸੋਹਣੀਆਂ ਲੱਗ ਰਹੀਆਂ ਲੇਅਰ ਜਿਹੀਆਂ।
ਚਲੋ ਜੀ, ਰਾਮਪੁਰਾ ਕ੍ਰਾਸ ਕਰ ਚੁੱਕੇ ਹਾਂ ਆਪਾਂ, ਸਾਢੇ ਛੇ ਵਜੇ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਐਡਵਾਂਸ ਫੀਚਰ ਦੇ ਨਾਲ ਬੁਲਟ ਆਇਆ ਜਿਹੜਾ ਦੇ ਰਿਹਾ ਆਪਾਂ ਨੂੰ ਘੜੀ, ਮੈਪ, ਹੋਰ ਵੀ ਚੀਜ਼ਾਂ ਨੇ ਨਾਲ, ਟੱਚ ਟੱਚ ਨਹੀਂ ਸੌਰੀ ਡਿਸਪਲੇ। ਸੋ ਜਿਹੜੀ ਆਪਾਂ ਨੂੰ ਇੱਥੇ ਟਾਈਮ ਦੱਸਦੀ ਰਹੂਗੀ, ਤੁਹਾਨੂੰ ਵਾਰ-ਵਾਰ ਵਾਚ ਜਾਂ ਫੋਨ ਕੱਢ ਕੇ ਦੇਖਣ ਦੀ ਲੋੜ ਨਹੀਂ ਪੈਣੀ। So once again view check ਕਰੋ, ਨਥਿੰਗ ਐਲਸ, ਤੇ ਸ਼ਾਟਗਨ ਚੈੱਕ ਕਰੋ, ਨਥਿੰਗ ਐਲਸ। ਚਲੋ ਜੀ, ਅੱਗੇ ਮਿਲਦੇ ਆ ਜਦੋਂ ਥੋੜਾ ਜਿਹਾ ਵਿਊ ਹੋਰ ਘੈਂਟ ਹੋਇਆ, ਫਿਰ ਆਪਾਂ ਰਿਕਾਰਡਿੰਗ ਸ਼ੁਰੂ ਕਰ ਦਾਂਗੇ। ਕਿਆ ਬਾਤ ਹੈ ਯਾਰ, what a view. So guys, ਸਵੇਰ ਸਵੇਰ ਪਹਿਲੀ ਹੀ ਰਾਈਡ ਦੇ ਉੱਤੇ ਸਾਡੇ ਨਾਲ ਕਾਂਡ ਹੋ ਚੁੱਕਿਆ ਬਹੁਤ ਜ਼ੋਰ ਦੀ ਹੈ, ਜਿਹੜਾ ਚੱਲਦੀ ਹੋਈ ਬਾਈਕ ਤੇ ਆਪਣੇ ਇੱਥੇ ਆ ਕੇ ਵੱਜਾ ਬਗਲਾ। ਆਹ ਦੇਖੋ ਲਾਲ ਕਰਤਾ, ਹੁਣ ਪਤਾ ਨਹੀਂ ਉਹ ਬਗਲਾ ਮਰ ਗਿਆ ਕਿ ਬਚ ਗਿਆ। ਇੱਥੇ ਖੰਭ ਖੁੰਭ ਜਿਹੇ ਵੜ ਗਏ ਸੀ, ਆਹ ਪਏ ਆ ਜੇ ਖੰਭ ਤੁਹਾਨੂੰ ਦਿਖ ਰਹੇ ਹੋਣ ਤਾਂ, ਇਹ ਉਹਦੀ ਉੱਡ ਕੇ ਵੱਜੇ ਨਿਕਲਿਆ, ਬੜੀ ਜ਼ੋਰ ਦੀ ਆ ਕੇ ਵੱਜਾ ਯਾਰ ਹੱਥ ਤੇ। ਹੱਥ ਦੇਖੋ ਤੁਸੀਂ, ਹੋ ਹੋ ਆਹ ਮੇਰਾ ਗਲਵਜ਼ ਵੀ ਪਾੜਤਾ ਤੇ ਪੰਜੇ ਪੁੰਜੇ ਨੇ ਇੱਥੇ ਵੱਜਿਆ ਕੇ, ਆਹ ਚੀਜ਼ 'ਚ ਆ ਕੇ ਇੱਥੇ ਫਿਰ ਫਸ ਗਿਆ ਸੀ ਉਹ। ਉਦੋਂ ਵੀਡੀਓ ਜਿਹੜੀ ਆ ਉਹ ਔਨ ਨਹੀਂ ਸੀਗੀ, ਨਹੀਂ ਤਾਂ ਤੁਹਾਨੂੰ ਲਾਈਵ ਦਿਖਦਾ ਕੀ ਕਾਂਡ ਹੋ ਗਿਆ ਸੁਬਾਹ ਸੁਬਾਹ। ਇਹ ਆਹ ਦੇਖੋ ਉਹਦੀ ਫੰਗ ਜੇ ਖਿਲਰੇ ਹੋਏ ਆ ਇਹ। ਇਹ ਪਤਾ ਨਹੀਂ ਕੀ ਚੱਕਰ ਹੈ, ਕਿਉਂ ਬਾਈ ਪਤਾ ਨਹੀਂ ਕੀ ਚੱਕਰ ਹੈ ਨਾ, ਆਪਾਂ ਲੰਘਦੇ ਆ ਕੋਲ ਦੀ, ਉਦੋਂ ਉੱਡ ਕੇ ਆਏ ਨੂੰ ਆਉਂਦੇ ਆਪਣੇ ਕੰਨੀ ਆਉਂਦੇ ਆ ਨਾ, ਆਵਾਜ਼ ਜੀ ਪਤਾ ਨਹੀਂ ਤਾਂ ਆਵਾਜ਼ ਅਟਰੈਕਟ ਕਰਦੀ ਹੈ, ਬੋਲਿਆ ਵੀ ਨਹੀਂ ਜਾ ਰਿਹਾ। ਦੇਖੋ ਇੱਕ ਠੰਡ ਬਹੁਤ ਹੈ, ਪੂਰੀ ਸਿਰੇ ਵਾਲੀ ਠੰਡ ਹੈ। ਸੋ ਗਾਇਸ, ਵੈਸੇ ਅਸੀਂ ਪਟਿਆਲੇ ਦੇ ਆਸ-ਪਾਸ ਆ ਗਏ ਆ, ਪਟਿਆ ਪਟਿਆਲੇ ਦੇ ਨੇੜੇ ਤੇੜੇ ਪਹੁੰਚ ਗਏ ਆ ਲਗਭਗ। ਸੋ ਬਾਈ ਹੋਰੀ ਤਾਂ ਹੁਣ ਪਤਾ ਹੀ ਨਹੀਂ ਕਿੱਥੇ ਕੁ ਪਹੁੰਚ ਗਏ ਆ, ਕਿਉਂਕਿ ਉਹ ਆ ਸਾਢੇ ਛੇ ਸੌ, ਇਹ ਆ ਸਾਢੇ ਤਿੰਨ ਸੌ, ਡਬਲ ਫਰਕ ਆ ਬਸ ਐਂ ਕਹਿ ਲਓ। ਉਹਦਾ ਖਿੱਚੀ ਤੁਰੀ ਜਾਂਦੇ ਆ। ਆਪਾਂ ਵੀ ਜਾ ਰਹੇ ਹਾਂ, ਸੌ ਦੇ ਆਸ-ਪਾਸ ਹੀ ਜਾ ਰਹੇ ਹਾਂ, ਅੱਸੀ ਨੱਬੇ ਸੌ, ਅੱਸੀ ਨੱਬੇ ਸੌ, ਮਤਲਬ ਅੱਸੀ ਤੋਂ ਨੱਬੇ ਦੇ ਵਿੱਚ ਅਤੇ ਸੌ ਦੇ ਵਿੱਚ ਆਸ-ਪਾਸ ਰਹਿੰਦਾ ਗਾ। ਅਤੇ ਹੁਣ ਦੇਖਦੇ ਆ ਕਿੱਥੇ ਜੇ ਮਿਲਦੇ ਆ। ਹਜੇ ਨਾ ਅਸੀਂ ਇੰਟਰਕੋਮ ਜੇ ਵੀ ਲੈਣੇ ਆ ਇੱਕ ਅੱਧੀ, ਦੇਖਦੇ ਆ ਨੈਕਸਟ ਰਾਈਡ ਦੇ ਵਾਸਤੇ ਨਾ ਇੰਟਰਕੋਮ ਚੱਕ ਲਾਂਗੇ। ਇੰਟਰਕੋਮ ਨਾਲ ਸਾਨੂੰ ਇਹ ਫਾਇਦਾ ਹੋਊਗਾ ਵੀ ਅਸੀਂ ਇੱਕ ਦੂਜੇ ਦੇ ਨਾਲ ਜਿਹੜਾ ਕਨੈਕਸ਼ਨ ਦੇ ਵਿੱਚ ਰਹਿ ਸਕਾਂਗੇ। ਹੁਣ ਜਿਵੇਂ ਉਹ ਪਤਾ ਨਹੀਂ ਕਿੱਥੇ ਜੇ ਪਹੁੰਚ ਗਏ, ਨਾ ਤਾਂ ਇੰਨੀ ਤੇਜ਼ ਬੰਦਾ ਨਾ ਬਾਈਕ ਦੇ ਉੱਤੇ ਫੋਨ ਵੀ ਨਹੀਂ ਚੱਕ ਸਕਦਾ, ਪਤਾ ਹੀ ਨਹੀਂ ਲੱਗਦਾ ਫੋਨ ਦਾ। ਅੱਗੇ ਜਾ ਕੇ ਹੁਣ ਉਹ ਕਿਤੇ ਰੁਕਣਗੇ ਸਾਨੂੰ ਨਾਰ ਲਾਉਣ ਦੇ ਲਈ, ਫਿਰ ਪਤਾ ਲੱਗੂਗਾ। ਫਿਰ ਅਸੀਂ ਗੱਲ ਕਰਦੇ ਵੀ ਨਾ ਬਹਿ ਕੇ ਚਾਹ ਪੀ ਲਈਏ, ਕਿਉਂਕਿ ਸੁਬਾਹ ਚੱਲੇ ਸੀ ਛੇ ਕੁ ਵਜੇ ਤੇ almost ਦੋ ਘੰਟੇ ਹੋ ਗਿਆ ਨਾਨ ਸਟਾਪ ਚੱਲਦਿਆਂ ਨੂੰ। ਵਿੱਚ ਦੀ ਇੱਕ ਬ੍ਰੇਕ ਲੈਣਾ ਪੈ ਗਿਆ ਸੀ ਜਦੋਂ ਸਾਨੂੰ ਦੱਸਿਆ ਵੀ ਬਗਲਾ ਵੱਜ ਗਿਆ ਸੀ ਵਿੱਚ ਆ ਕੇ, ਸੁਬਾਹ ਸੁਬਾਹ ਕਾਂਡ ਹੋ ਗਿਆ ਸੀ ਇੱਕ। ਸੋ ਦੇਖਦੇ ਹਾਂ ਅੱਗੇ ਜਦੋਂ ਮਿਲਣਗੇ, ਉਸ ਤੋਂ ਬਾਅਦ ਆਪਾਂ ਕੀ ਹੈਗਾ ਇੱਕ ਚਾਹ ਦਾ ਬ੍ਰੇਕ ਲੈਂਦੇ ਹਾਂ, ਚਾਹ ਦਾ ਬ੍ਰੇਕ ਲੈ ਲਾਂਗੇ, ਨਾਲੇ ਆਪਣੇ ਬਾਈਕ ਨੂੰ ਰੈਸਟ ਮਿਲ ਜੂਗੀ ਥੋੜ੍ਹੀ ਜਿਹੀ, ਠੰਡਾ ਹੋ ਜੂ। ਐਡ ਆਨ ਕਰਾਂਗੇ ਆਪਾਂ, ਜਿਵੇਂ ਰਾਈਡਸ ਵਗੈਰਾ ਰੱਖਿਆ ਕਰਾਂਗੇ ਛੋਟੀਆਂ ਛੋਟੀਆਂ, ਜਿਹੜੇ ਜਿਹੜੇ ਬੰਦੇ ਨੇ, ਜਿਵੇਂ ਆਪਾਂ ਇੰਸਟਾਗ੍ਰਾਮ ਦੇ ਉੱਤੇ ਪਾ ਦਿਆ ਕਰਾਂਗੇ, ਇੰਸਟਾਗ੍ਰਾਮ ਦਾ ਹੈਂਡਲ ਵੀ ਪਾ ਦਾਂਗੇ ਆਪਾਂ ਡਿਸਕ੍ਰਿਪਸ਼ਨ 'ਚ ਵੀਡੀਓ ਦੇ, ਤੇ ਉਹ ਆਪਾਂ ਪਾ ਦਿਆ ਕਰਾਂਗੇ ਇੰਸਟਾਗ੍ਰਾਮ ਦੇ ਉੱਤੇ ਵੀ ਆਪਾਂ ਇੰਨੀ ਤਰੀਕ ਨੂੰ ਜਾਂ ਇੰਨੇ ਆਹ ਦਿਨ ਆਪਾਂ ਕੀ ਹੈ ਰਾਈਡ ਰੱਖ ਰਹੇ ਹਾਂ। ਸੋ that ਕੀ ਹੈ ਵੀ ਆਪਣੇ ਇੱਕ ਤਾਂ ਸਾਰਿਆਂ ਦਾ ਕਨੈਕਸ਼ਨ ਜਿਹਾ ਹੋ ਜਾਇਆ ਕਰੂਗਾ, ਮਿਲ ਜਾਇਆ ਕਰਾਂਗੇ, ਹੈ ਨਾ। ਬਾਕੀ ਜਿਹੜਾ ਰਾਈਡ ਕਰਦੇ ਆ ਨਾ ਜਦੋਂ ਬੰਦਾ ਇੰਜੋਏ ਜਿਹਾ ਹੋ ਜੂ ਯਾਰ, ਰੀਫਰੈਸ਼ ਜਿਹਾ ਹੋ ਜਾਂਦਾ ਬੰਦਾ, ਹੈ ਨਾ। ਸਾਰੀ ਮੈਂ ਕਹਿਣਾ ਵੀ ਕੰਮ ਵਾਲੇ ਵੀ ਆ ਬੰਦੇ, ਪੜ੍ਹਾਈ ਵਾਲੇ ਵੀ ਆ ਬੰਦੇ, ਹੈ ਨਾ। ਅੱਜ ਦੇ ਟਾਈਮ ਦੇ ਵਿੱਚ ਫਰਸਟ੍ਰੇਸ਼ਨ ਤਾਂ ਹੈ ਹੀ ਹੈ, ਬਟ ਫਰਸਟ੍ਰੇਸ਼ਨ ਨੂੰ ਦੂਰ ਕਰਨਾ ਇੱਕ ਰਾਈਡ ਹੋ ਗਿਆ, ਨੇਚਰ ਨਾਲ ਜੁੜਨਾ ਜਾਂ ਵਧੀਆ ਨੇਚਰ ਨਾਲ ਰਿਲੇਟਡ ਚੀਜ਼ਾਂ ਦੇਖਣੀਆਂ। ਸੋ that ਜਿਵੇਂ ਹੁਣ ਆਪਾਂ ਬੈਠੇ ਆ ਨਾ, ਅਸੀਂ ਜਾ ਰਹੇ ਹਾਂ, ਤੁਸੀਂ ਸਾਹਮਣੇ ਬਹਿ ਕੇ ਦੇਖੋਗੇ, ਉਹ ਚੀਜ਼ ਦਾ ਮਜ਼ਾ ਹੀ ਆ। ਤੁਹਾਡਾ ਉੱਥੇ ਬੈਠਿਆਂ ਦਾ ਵੀ ਮੂਡ ਠੀਕ ਹੋ ਰਿਹਾ, ਸਾਡਾ ਇੱਥੇ ਜਾਂਦਿਆਂ ਦਾ ਵੀ ਮੂਡ ਠੀਕ ਹੋ ਰਿਹਾ। ਸਾਨੂੰ ਥੋੜ੍ਹਾ ਜਿਹਾ ਐਂ ਆ ਵੀ ਪਹਿਲੀ ਰਾਈਡ ਆ, ਇੱਕੋ ਆ ਕੇ ਬਗਲਾ ਵੱਜ ਗਿਆ, ਉਹ ਹੱਥ ਦੇ ਉੱਤੇ ਮੇਰੇ ਵੱਜਿਆ ਕਾਫੀ ਜ਼ੋਰ ਦੀ, ਇੱਥੇ ਆ ਚੀਚੀ ਕਾਫੀ ਪੇਨ ਕਰ ਰਹੀ ਹੈ ਨਾ। ਬਟ ਇੱਕ ਪਾਰਟ ਹੈ journey the, it's a part of journey, ਹੈ ਨਾ। ਜੇ ਹੁਣ ਆਪਾਂ ਕੁਛ ਕਰਨ ਜਾ ਰਹੇ ਹਾਂ ਰੋਡ ਦੇ ਉੱਤੇ, ਚਾਹੇ ਕਿਤੇ ਵੀ ਕੁਛ ਵੀ ਕਰਦੇ ਹਾਂ, ਆਬਸਟੈਕਲਸ ਉਹਦੇ ਵਿੱਚ ਆਉਂਦੀਆਂ ਹੀ ਆ, ਅਤੇ ਉਹ ਆਪਾਂ ਜੇ ਉਹਨੂੰ ਇੰਨਾ ਸੀਰੀਅਸ ਲਈ ਜਾਵਾਂਗੇ ਉਹਦਾ ਵੀ ਮੈਟਰ ਨਹੀਂ। ਚਲੋ ਯਾਰ ਚੱਲਦੇ ਰਹੋ। ਆ ਫੇਰ ਆ ਗਿਆ। ਹੁਣ ਮੈਂ <laughs> ਐਡੀ ਕੁ ਗੱਲ ਆ ਵੀ ਹੁਣ ਮੈਂ ਕੀ ਕਰਦਾ ਨਾ, ਜਦੋਂ ਕੋਈ ਐਂ ਬਗਲਾ ਜਾਂ ਕੁਛ ਹੋਰ ਪੰਛੀ ਦਿਖਦਾ ਨਾ, ਮੈਂ ਹੱਥ ਐਂ ਕਰ ਲੈਂਦਾ ਪਹਿਲਾਂ ਹੀ ਇੱਥੇ ਕੈਮਰੇ ਮੂਹਰੇ। ਮੈਂ ਕਹਿੰਦਾ ਯਾਰ ਵੀ ਚਲੋ ਗੋਪਰੋ ਨੂੰ ਨਾ ਕੁਛ ਹੋਵੇ ਬਾਈ, ਬਹੁਤ ਔਖਾ ਲੈਤਾ ਨਾ ਆਪਦਾ ਸੈਟਅਪ ਕਰਨਾ, ਆਪਾਂ ਨੂੰ ਪਤਾ ਕਿੰਨਾ ਔਖਾ ਹੈਗਾ। ਅਤੇ ਇਹਦੇ ਵਿੱਚ ਤੁਸੀਂ ਐਂ ਕਰੋ, ਹੈਲਮਟ ਹੋ ਗਿਆ, ਗੋਪਰੋ ਦਾ ਭੱਬਾ ਕਰਕੇ ਨਾ ਚਾਲੀ ਚੁਲੀ ਪੰਜਾਹ ਪੰਜਾਹ ਦੇ ਨੇੜ ਤੇੜ। ਆਹ ਦੇਖੋ ਮਾਤਾ ਜੀ, ਨਾਟ ਗਿਵ ਆ ਡੈਸ਼, ਹੈ ਨਾ, ਕੋਈ ਫਰਕ ਨਹੀਂ ਪੈਂਦਾ ਆਪਣੇ ਲੋਕਾਂ ਨੂੰ ਵੀ ਕਿੱਡਾ ਕੁ ਹਾਈਵੇ ਆ ਕਿੱਡਾ ਕੁ ਨਹੀਂ, ਆਪਦੀ ਮਰਜ਼ੀ ਤੇ ਆਪਦੇ ਧੁਨ ਦੇ ਨਾਲ ਚੱਲਦੇ ਆ। ਦੱਸਿਆ ਹੀ ਆ ਤੁਹਾਨੂੰ ਵੀ ਕੋਈ ਫਰਕ ਹੀ ਨਹੀਂ ਪੈਂਦਾ, ਕੋਈ ਡਰਾਈਵਿੰਗ ਦਾ ਐਂ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿ ਲਈਏ ਪ੍ਰੋਫੈਸ਼ਨਲ ਡਰਾਈਵਿੰਗ। ਹਾਂ ਆਪਾਂ ਨੂੰ ਪਤਾ ਵੀ ਹੁਣ ਜੇ ਤੁਸੀਂ ਕੱਢ ਰਹੇ ਹੋ ਤਾਂ ਸਾਈਡ 'ਤੇ ਕਰਕੇ ਕੱਢੋ ਨਾ, ਹੁਣ ਤੁਸੀਂ ਇੱਕ ਸਪੀਡ 'ਤੇ ਕੱਢ ਰਹੇ ਹੋ, ਉਦੋਂ ਬਾਅਦ ਰੋਕ ਲਿਓ, ਬੰਦੇ ਪਿੱਛੇ ਟਰੱਕ ਵਾਲੇ ਨੂੰ ਵੀ ਦਿੱਕਤ ਆਊਗੀ, ਮੇਰੇ ਮੂਹਰੇ ਬ੍ਰੇਕ ਮਾਰੀ ਜਾਂਦਾ ਬੰਦਾ, ਹੈ ਨਾ। ਪਰ ਇੱਕ ਗੱਲ ਆ ਯਾਰ, ਬਾਈ ਹੋਰੀ ਤਾਂ ਉੜਦੇ ਹੀ ਜਾਂਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਥੋੜ੍ਹਾ ਜਿਹਾ ਬਰਾਬਰ ਰੱਖੋ, ਮਜ਼ਾ ਤਾਂ ਆਵੇ ਦੇਖਣ ਵਾਲਾ ਵੀ ਲੱਗੇ ਬੰਦੇ ਨੂੰ, ਹੈ ਨਾ, ਵੀ ਐਂ ਦੋ ਰਾਈਡਰਸ ਜਾ ਰਹੇ ਆ, ਉਹ ਪਤਾ ਨਹੀਂ ਕਿੱਥੇ ਜਾ ਰਹੇ ਆ, ਅਸੀਂ ਪਤਾ ਨਹੀਂ ਕਿੱਥੇ ਜੇ ਫਿਰ ਰਹੇ ਆ। ਆਹ ਵੈਸੇ ਬੰਦੇ ਨੇ ਕੀ ਹਿਸਾਬ ਜਿਹਾ ਲਾਇਆ ਹੋਇਆ ਚੁੰਨੀ ਵਾਲਾ, ਕਿਸੇ ਨੂੰ ਕੋਈ ਜੇ ਆਈਡੀਆ ਹੈਗਾ ਤਾਂ ਦੱਸਿਓ ਜ਼ਰੂਰ, ਵੈਸੇ ਸਮਝ ਨਹੀਂ ਆ ਰਿਹਾ। ਐਸ ਆਰ ਐਲ ਇੱਕ ਚੀਜ਼ ਹੋਰ ਐਕਸਪੀਰੀਅੰਸ ਕੀਤੀ ਯਾਰ ਹੈਲਮਟ ਨਾਲ। ਵੈਸੇ ਅਸੀਂ ਬਾਈ ਨੂੰ ਤਾਂ ਮੈਂ ਪੁੱਛੂੰਗਾ, ਜਿਵੇਂ ਹੁਣ ਐਂ ਜਾ ਰਹੇ ਆਪਾਂ ਅੱਸੀ ਨੱਬੇ ਸੌ ਤੇ ਜਾਂਦੇ ਆ ਨਾ, ਜਮਾ ਓਕੇ ਆ ਕੰਮ, ਗੁੱਡੀ ਚੜੀ ਹੋਈ ਆ। ਬਟ ਜਦੋਂ ਆਪਾਂ ਕੀ ਆ ਵੀ ਸਲੋ ਕਰਦੇ ਆ, ਬ੍ਰੇਕ ਮਾਰਦੇ ਆ, ਹੈਲਮਟ ਨਾ ਇੱਕਦਮ ਥੱਲੇ ਨੂੰ ਆ ਜਾਂਦਾ, ਐਂ ਜਿਵੇਂ ਸਿਰ 'ਚ ਭਾਰ ਜਿਹਾ ਨਹੀਂ ਪਾ ਦਿੰਦਾ ਹੁੰਦਾ, ਉਹ ਸੀਨ ਕਰਾ ਦਿੰਦਾ। ਬਾਕੀ ਇੱਧਰ ਦੇਖੋ ਮਾੜਾ ਜਿਹਾ ਰੇਗਿਸਤਾਨ ਵਾਲਾ ਵਿਊ ਜੇ ਦਿਸ ਰਿਹਾ ਤਾਂ ਤੁਹਾਨੂੰ, ਮਜ਼ੇਦਾਰ। ਇੱਕ ਯਾਰ ਡ੍ਰੀਮ ਰਾਈਡ ਆ ਨਾ ਜਿਹੜੀ, ਡ੍ਰੀਮ ਰਾਈਡ ਦੋ ਨੇ ਮੇਰੀਆਂ। ਇੱਕ ਤਾਂ ਸਾਊਥ ਸਾਈਡ ਵਾਲੀ, ਉਹ ਤਾਂ ਕੱਢਣੀ ਆ, ਉਹ ਉਦੋਂ ਕੱਢਣੀ ਆ ਜਦੋਂ ਡਰੋਨ ਆ ਗਿਆ, ਡਰੋਨ ਲੈ ਕੇ ਕੱਢਣੀ ਆ, ਕਿਉਂਕਿ ਉੱਥੋਂ ਦੇ ਵਿਊ ਨਾ ਜਿਹੜੇ ਡਰੋਨ ਨਾਲ ਹੀ ਕਵਰ ਹੁੰਦੇ ਆ, ਨਜ਼ਾਰਾ ਫੇਰ ਆਉਂਦਾ। ਤੇ ਸੋਨੂੰ ਵੀ ਨਜ਼ਾਰਾ ਫੇਰ ਹੀ ਆਊਗਾ ਰੋਟੀ ਦੇ ਨਾਲ ਵੀਡੀਓ ਦੇਖਣ ਦਾ। ਤੇ ਦੂਜੀ ਜਿਹੜੀ ਕੱਢਣੀ ਆ, ਉਹ ਤਾਂ ਜਲਦੀ ਕੱਢਾਂਗੇ ਆਪਾਂ, ਜੈਸਲਮੇਰ ਵਾਲੀ, ਡੂਮ ਦੇ ਵਿੱਚ ਰਹਿਣ ਦਾ। ਇੱਕ ਗੱਡੀ ਤੇ ਤਾਂ ਅਸੀਂ ਗਏ ਆ, ਗੱਡੀ 'ਚ ਅਸੀਂ ਇੱਕ ਵਾਰੀ ਹੁਣੀ ਲੇਟੈਸਟ ਜਾ ਕੇ ਆਏ ਆ, ਤੇ ਅਸੀਂ ਤੁਸੀਂ ਯਕੀਨ ਨਹੀਂ ਮੰਨਣਾ, ਅਸੀਂ ਇੱਕ ਦਿਨ ਐਂ ਕਹਿ ਲਓ ਵੀ ਅੱਜ ਗਏ ਆ, ਕੱਲ੍ਹ, ਹਾਂ ਇੱਕ ਦਿਨ ਦੇ ਵਿੱਚ ਘੁੰਮ ਕੇ ਤੇ ਸਵੇਰੇ ਵਾਪਸ ਆ ਗਏ ਸੀ। ਨੈਕਸਟ ਡੇ ਅਸੀਂ ਵਾਪਸ ਆ ਗਏ। ਸੀਗਾ ਤਾਂ ਸਾਡਾ ਲੰਮਾ ਪ੍ਰੋਗਰਾਮ, ਉਹ ਚਲੋ ਕੁਛ ਨਾ ਕੁਛ ਚੀਜ਼ਾਂ ਆ ਗਈਆਂ ਸੀ ਜਿਹਦੇ ਕਰਕੇ ਸਾਨੂੰ ਛੋਟਾ ਕਰਨਾ ਪਿਆ। ਸੋ that but ਆਪਾਂ ਹੁਣ ਜਿਹੜਾ ਬਾਈਕਸ ਤੇ ਕੱਢਾਂਗੇ।
Audio Jungle.